ਵਾਹਿਗੁਰੂ। ਬਾਬਾ ਜੀ, ਮੈਕਡੀ ਦੇ ਸਾਹਮਣੇ ਹੈਗੇ ਆ ਅਸੀਂ, ਮੈਕਡੀ ਦੇ ਸਾਹਮਣੇ। ਆ ਜਾਓ, ਆ ਜਾਓ ਜੀ।
ਸਿੱਧੇ ਗਾਤਰੇ ਪਾਓ ਸਿੱਧੇ।
ਬੰਦਿਆਂ ਨੂੰ ਨਿਕਲ ਜਾ ਇੱਥੇ ਨਹਿਰ ਨਾਲ ਹੀ।
ਕੈਮਰੇ ਫੜੇ ਨਾ ਆ, ਪਾਲਾ ਇਸ ਤਰ੍ਹਾਂ ਕ੍ਰੋਸ ਕਰਕੇ ਪਾਲਾ ਸਾਰੇ।
ਹਾਂਜੀ, ਗੱਲ।
ਹੁਣ ਏਦਾਂ ਕਰਨਾ ਵਾ, ਹੁਣ ਆਪਾਂ ਗੱਲ ਨਹੀਂ ਕਰਨੀ ਕੋਈ। ਓ ਬਾਬਾ ਜੀ,
ਬੰਦਿਆਂ ਨੂੰ ਬਾਹਰ ਬਾਹਾਂ ਕੀ ਬਣਿਆ ਤੂੰ ਬਾਂਦਰ?
ਨਾ ਭੱਜੋ ਤਾਂ ਕੈਮਰੇ ਲੈ ਲਓ। ਮੇਰੀ ਗੱਲ ਸੁਣ, ਆਪਾਂ ਇਹਨਾਂ ਨਾਲ ਗੱਲ ਨਹੀਂ ਕਰਨੀ ਕੋਈ ਅੱਜ। ਓ ਬਾਦਸ਼ਾਹ ਬਾਬਾ ਜੀ, ਕੈਮਰੇ ਲੈ ਕੇ ਸਿੱਧੇ ਦਰਬਾਰ ਚੋਂ। ਜਾਂ ਜਾਂ ਕੋਈ ਇਹੋ ਜਿਹਾ ਹੁੱਲੜਬਾਜ਼ੀ ਕਰਦਾ ਤੁਹਾਡੇ ਚੋਂ ਕੋਈ ਦਿਸ ਪਿਆ।
ਇਹਨਾਂ ਨੂੰ ਨਹੀਂ ਨਹੀਂ ਇਹਨਾਂ ਨੂੰ ਇੱਥੇ ਕਿਰਾਇਆ ਹੀ ਨਹੀਂ, ਇਹਨਾਂ ਨੂੰ ਉਧਰਲੇ ਬੰਨੇ ਸੁੱਟੋ, ਸਾਰੇ ਉਧਰਲੇ ਬੰਨੇ।
ਤੁਹਾਡੇ ਬੰਦੇ ਕਿੱਥੇ ਸਾਰੇ ਭਲਾ ਇੱਥੇ ਓਏ?
ਇੱਥੇ ਖਲੋਣਾ ਹੀ ਨਹੀਂ ਆ। ਬਾਕੀ ਕਿੱਥੇ ਤੁਹਾਡੇ ਬੰਦੇ?
ਤੂੰ ਕੀ ਕਹਿਣ ਡਿਆ?
ਬਾਬਾ ਜੀ ਸਾਰੇ ਅਲੱਗ ਅਲੱਗ ਪਿੱਛੇ ਨਹੀਂ ਪੈਂਦੇ।
ਤੂੰ ਕੀ ਕਹਿਣ ਡਿਆ? ਤੈਨੂੰ ਹੁਣੇ ਕੀ ਕਿਹਾ ਮੈਂ?
ਕੋਈ ਗੱਲ ਨਹੀਂ ਬਾਬਾ ਜੀ।
ਯਾਰ ਬਹੁਤ ਕੰਪਲੇਨਾਂ ਆਉਂਦੀਆਂ ਯਾਤਰੂ ਦੀਆਂ ਅੰਦਰ ਯਾਰ, ਕੀ ਕਰੇ?
ਨਹੀਂ, ਮੈਂ ਪਛਾਣ ਜਾ ਫਿਰ ਕਰ ਲੇਂਗੇ ਬਾਬਾ ਜੀ ਨਾਲ ਗੱਲ।
ਅਸੀਂ ਵਿਛਾਉਣੇ ਬੜੇ ਆ ਬੱਜ
ਤੁਹਾਡੇ ਮੈਂ ਤੁਹਾਨੂੰ ਮੈਂ ਕਿਹਾ ਸੀ ਨਾ ਵੀ ਉੱਥੇ ਉਹ ਉਹ ਚੌਂਕ 'ਚ ਜਾਓ ਪਰੇ।
ਬੰਦਿਆਂ ਕੋਲ ਨਾ, ਸਾਰੇ ਇੱਥੋਂ ਨਿਕਲ ਜਾਓ।
ਇੱਥੇ ਦਿਸਣਾ ਨਹੀਂ ਚਾਹੀਦਾ, ਸਿੰਘਾਂ ਨੇ ਬਸ ਕੁੱਟਣਾ ਸ਼ੁਰੂ ਕਰ ਦੇਣਾ ਜੀ।
ਇੱਥੇ ਸਾਨੂੰ ਜਿਹੜਾ ਦਿਖ ਗਿਆ ਛੱਤਰ ਬਹੁਤ ਰੀਝ ਨਾਲ ਫੇਰਨਾ ਜੀ।
ਅੱਜ ਤੁਹਾਨੂੰ ਲਾਸਟ ਵਾਰਨਿੰਗ ਦਿਓ।
ਉਹਨਾਂ ਨੂੰ ਵੀ ਕਹਿ ਦਿਓ, ਕੁੜੀਆਂ ਨੂੰ ਵੀ ਕਹਿ ਦਿਓ ਵੀ ਐਂ ਨੂੰ ਨਹੀਂ ਆਉਣਾ।
ਜਿਹੜੇ ਜਿੰਨੀ ਤੁਹਾਡੀ ਕਤੀੜ ਹੈ ਨਾ, ਸਾਰੇ ਨਿਕਲ ਜਾਓ।
ਚਲੋ ਉਧਰ।
ਬਹੁਤ ਵਿਛਾਉਣੇ ਨਹੀਂ ਤੇ ਇਸ ਤੋਂ ਬਾਅਦ।
ਵਾਹਿਗੁਰੂ। ਬਾਬਾ ਜੀ, ਮੈਕਡੀ ਦੇ ਸਾਹਮਣੇ ਹੈਗੇ ਆ ਅਸੀਂ, ਮੈਕਡੀ ਦੇ ਸਾਹਮਣੇ। ਆ ਜਾਓ, ਆ ਜਾਓ ਜੀ।
ਸਿੱਧੇ ਗਾਤਰੇ ਪਾਓ ਸਿੱਧੇ।
ਬੰਦਿਆਂ ਨੂੰ ਨਿਕਲ ਜਾ ਇੱਥੇ ਨਹਿਰ ਨਾਲ ਹੀ।
ਕੈਮਰੇ ਫੜੇ ਨਾ ਆ, ਪਾਲਾ ਇਸ ਤਰ੍ਹਾਂ ਕ੍ਰੋਸ ਕਰਕੇ ਪਾਲਾ ਸਾਰੇ।
ਹਾਂਜੀ, ਗੱਲ।
ਹੁਣ ਏਦਾਂ ਕਰਨਾ ਵਾ, ਹੁਣ ਆਪਾਂ ਗੱਲ ਨਹੀਂ ਕਰਨੀ ਕੋਈ। ਓ ਬਾਬਾ ਜੀ,
ਬੰਦਿਆਂ ਨੂੰ ਬਾਹਰ ਬਾਹਾਂ ਕੀ ਬਣਿਆ ਤੂੰ ਬਾਂਦਰ?
ਨਾ ਭੱਜੋ ਤਾਂ ਕੈਮਰੇ ਲੈ ਲਓ। ਮੇਰੀ ਗੱਲ ਸੁਣ, ਆਪਾਂ ਇਹਨਾਂ ਨਾਲ ਗੱਲ ਨਹੀਂ ਕਰਨੀ ਕੋਈ ਅੱਜ। ਓ ਬਾਦਸ਼ਾਹ ਬਾਬਾ ਜੀ, ਕੈਮਰੇ ਲੈ ਕੇ ਸਿੱਧੇ ਦਰਬਾਰ ਚੋਂ। ਜਾਂ ਜਾਂ ਕੋਈ ਇਹੋ ਜਿਹਾ ਹੁੱਲੜਬਾਜ਼ੀ ਕਰਦਾ ਤੁਹਾਡੇ ਚੋਂ ਕੋਈ ਦਿਸ ਪਿਆ।
ਇਹਨਾਂ ਨੂੰ ਨਹੀਂ ਨਹੀਂ ਇਹਨਾਂ ਨੂੰ ਇੱਥੇ ਕਿਰਾਇਆ ਹੀ ਨਹੀਂ, ਇਹਨਾਂ ਨੂੰ ਉਧਰਲੇ ਬੰਨੇ ਸੁੱਟੋ, ਸਾਰੇ ਉਧਰਲੇ ਬੰਨੇ।
ਤੁਹਾਡੇ ਬੰਦੇ ਕਿੱਥੇ ਸਾਰੇ ਭਲਾ ਇੱਥੇ ਓਏ?
ਇੱਥੇ ਖਲੋਣਾ ਹੀ ਨਹੀਂ ਆ। ਬਾਕੀ ਕਿੱਥੇ ਤੁਹਾਡੇ ਬੰਦੇ?
ਤੂੰ ਕੀ ਕਹਿਣ ਡਿਆ?
ਬਾਬਾ ਜੀ ਸਾਰੇ ਅਲੱਗ ਅਲੱਗ ਪਿੱਛੇ ਨਹੀਂ ਪੈਂਦੇ।
ਤੂੰ ਕੀ ਕਹਿਣ ਡਿਆ? ਤੈਨੂੰ ਹੁਣੇ ਕੀ ਕਿਹਾ ਮੈਂ?
ਕੋਈ ਗੱਲ ਨਹੀਂ ਬਾਬਾ ਜੀ।
ਯਾਰ ਬਹੁਤ ਕੰਪਲੇਨਾਂ ਆਉਂਦੀਆਂ ਯਾਤਰੂ ਦੀਆਂ ਅੰਦਰ ਯਾਰ, ਕੀ ਕਰੇ?
ਨਹੀਂ, ਮੈਂ ਪਛਾਣ ਜਾ ਫਿਰ ਕਰ ਲੇਂਗੇ ਬਾਬਾ ਜੀ ਨਾਲ ਗੱਲ।
ਅਸੀਂ ਵਿਛਾਉਣੇ ਬੜੇ ਆ ਬੱਜ
ਤੁਹਾਡੇ ਮੈਂ ਤੁਹਾਨੂੰ ਮੈਂ ਕਿਹਾ ਸੀ ਨਾ ਵੀ ਉੱਥੇ ਉਹ ਉਹ ਚੌਂਕ 'ਚ ਜਾਓ ਪਰੇ।
ਬੰਦਿਆਂ ਕੋਲ ਨਾ, ਸਾਰੇ ਇੱਥੋਂ ਨਿਕਲ ਜਾਓ।
ਇੱਥੇ ਦਿਸਣਾ ਨਹੀਂ ਚਾਹੀਦਾ, ਸਿੰਘਾਂ ਨੇ ਬਸ ਕੁੱਟਣਾ ਸ਼ੁਰੂ ਕਰ ਦੇਣਾ ਜੀ।
ਇੱਥੇ ਸਾਨੂੰ ਜਿਹੜਾ ਦਿਖ ਗਿਆ ਛੱਤਰ ਬਹੁਤ ਰੀਝ ਨਾਲ ਫੇਰਨਾ ਜੀ।
ਅੱਜ ਤੁਹਾਨੂੰ ਲਾਸਟ ਵਾਰਨਿੰਗ ਦਿਓ।
ਉਹਨਾਂ ਨੂੰ ਵੀ ਕਹਿ ਦਿਓ, ਕੁੜੀਆਂ ਨੂੰ ਵੀ ਕਹਿ ਦਿਓ ਵੀ ਐਂ ਨੂੰ ਨਹੀਂ ਆਉਣਾ।
ਜਿਹੜੇ ਜਿੰਨੀ ਤੁਹਾਡੀ ਕਤੀੜ ਹੈ ਨਾ, ਸਾਰੇ ਨਿਕਲ ਜਾਓ।
ਚਲੋ ਉਧਰ।
ਬਹੁਤ ਵਿਛਾਉਣੇ ਨਹੀਂ ਤੇ ਇਸ ਤੋਂ ਬਾਅਦ।
ਵਾਹਿਗੁਰੂ। ਬਾਬਾ ਜੀ, ਮੈਕਡੀ ਦੇ ਸਾਹਮਣੇ ਹੈਗੇ ਆ ਅਸੀਂ, ਮੈਕਡੀ ਦੇ ਸਾਹਮਣੇ। ਆ ਜਾਓ, ਆ ਜਾਓ ਜੀ।
ਸਿੱਧੇ ਗਾਤਰੇ ਪਾਓ ਸਿੱਧੇ।
ਬੰਦਿਆਂ ਨੂੰ ਨਿਕਲ ਜਾ ਇੱਥੇ ਨਹਿਰ ਨਾਲ ਹੀ।
ਕੈਮਰੇ ਫੜੇ ਨਾ ਆ, ਪਾਲਾ ਇਸ ਤਰ੍ਹਾਂ ਕ੍ਰੋਸ ਕਰਕੇ ਪਾਲਾ ਸਾਰੇ ਹੀ।
ਹਾਂਜੀ। ਗੱਲ।
ਹੁਣ ਏਦਾਂ ਕਰਨਾ ਵਾ, ਹੁਣ ਆਪਾਂ ਗੱਲ ਨਹੀਂ ਕਰਨੀ ਕੋਈ। ਓ ਬਾਬਾ ਜੀ, ਬਸ ਉਹ
ਬੰਦਿਆਂ ਨੂੰ ਬਾਹਰ ਅੱਬਾਂ ਇਹ ਕੀ ਬਣਿਆ ਤੂੰ ਬਾਂਦਰ?
ਨਾ ਭੱਜੋ ਤਾਂ ਕੈਮਰੇ ਲੈ ਲਓ। ਮੇਰੀ ਗੱਲ ਸੁਣ, ਆਪਾਂ ਇਹਨਾਂ ਨਾਲ ਗੱਲ ਨਹੀਂ ਕਰਨੀ ਕੋਈ ਅੱਜ। ਓ ਬਾਦਸ਼ਾਹ ਬਾਬਾ ਜੀ, ਕੈਮਰੇ ਲੈ ਕੇ ਸਿੱਧੇ ਦਰਬਾਰ ਚ ਹੁਣ। ਜਾਂ ਜਾਂ ਕੋਈ ਇਹੋ ਜਿਹਾ ਹੁੱਲੜਬਾਜੀ ਕਰਦਾ ਤੁਹਾਡੇ
ਨਹੀਂ, ਆਪਾਂ ਨਹੀਂ ਭੱਜਦੇ।
ਇਹਨਾਂ ਨੂੰ ਨਹੀਂ ਨਹੀਂ ਇਹਨਾਂ ਨੂੰ ਇੱਥੇ ਕਿਰਾਇਆ ਹੀ ਨਹੀਂ, ਇਹਨਾਂ ਨੂੰ ਉਧਰਲੇ ਬੰਨੇ ਸੁੱਟੋ, ਸਾਰੇ ਉਧਰਲੇ ਬੰਨੇ।
ਚੋਂ ਕੋਈ ਦਿਸ ਪਿਆ।
ਬਾਬਾ ਜੀ,
ਤੁਹਾਡੇ ਬੰਦੇ ਕਿੱਥੇ ਸਾਰੇ ਭਲਾ ਇੱਥੇ ਓਏ?
ਇੱਥੇ ਖਲੋਣਾ ਹੀ ਨਹੀਂ ਆ। ਬਾਕੀ ਕਿੱਥੇ ਤੁਹਾਡੇ ਬੰਦੇ?
ਤੂੰ ਕੀ ਕਹਿਣ ਡਿਆ?
ਬਾਬਾ ਜੀ, ਸਾਰੇ ਅਲੱਗ ਅਲੱਗ, ਪਿੱਛੇ ਨਹੀਂ ਪੈਂਦੇ।
ਤੂੰ ਕੀ ਕਹਿਣ ਡਿਆ? ਤੈਨੂੰ ਹੁਣੇ ਕੀ ਕਿਹਾ ਮੈਂ?
ਕੋਈ ਗੱਲ ਨਹੀਂ।